SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਮੰਤਰੀ ਮੰਡਲ ਦੇ ਬਾਰੇ 'ਚ, ਔਰ ਖਬਰਾਂ ਇਹ ਆ ਰਹੀਆਂ ਨੇ ਕਿ 12 ਮੰਤਰੀ ਇਸ ਮੰਤਰੀ ਮੰਡਲ 'ਚ ਇਹੋ ਜਿਹੇ ਨੇ ਜਿਨ੍ਹਾਂ ਨੇ ਚੋਣ ਨਹੀਂ ਲੜੀ, ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਸਮੇਤ ਕੁੱਲ 72 ਮੰਤਰੀ ਨੇ ਜੀ।
ਹਾਂ, ਪ੍ਰਧਾਨ ਮੰਤਰੀ ਮੋਦੀ ਸਮੇਤ ਕੁੱਲ 72 ਮੰਤਰੀ ਨੇ ਜੀ। ਇੱਕ ਪ੍ਰਧਾਨ ਮੰਤਰੀ ਤੇ 71 ਹੋਰ ਕੈਬਨਿਟ ਮੰਤਰੀ ਇਹਦੇ ਵਿੱਚ ਲਏ ਗਏ ਆ, 72 ਮੰਤਰੀ ਟੋਟਲ ਹੋ ਗਏ ਆ। ਦੂਜੀ ਗੱਲ ਇਹ ਆ ਵੀ ਇਹਦੇ ਵਿੱਚ 14 ਉਹ ਮੰਤਰੀ ਆ ਜਿਨ੍ਹਾਂ ਨੇ ਜਿੱਤ ਨਹੀਂ ਹਾਸਲ ਕੀਤੀ। ਕਹਿਣ ਦਾ ਭਾਵ ਇਹ ਆ 12 ਤਾਂ ਉਹ ਆ ਜੇਕਰ ਉਹ ਚੋਣ ਲੜਦੇ ਤਾਂ ਹੀ ਜਿੱਤਣੇ ਨਾ, ਉਹ 12 ਜਣੇ ਜਿਹੜੇ ਉਹ ਵੀ ਕੈਬਨਿਟ ਦੇ ਵਿੱਚ ਲਏ ਗਏ ਆ, ਜਿਨ੍ਹਾਂ ਦੇ ਵਿੱਚ ਇੱਕ ਨਿਰਮਲਾ ਸੀਤਾਰਮਨ ਵੀ ਆ, ਉਹਨਾਂ ਨੂੰ ਐਤਕੀ ਫਿਰ ਵਿੱਤ ਮਹਿਕਮਾ ਮਿਲ ਗਿਆ ਤੇ ਉਹਨਾਂ ਨੇ ਵੈਸੇ ਚੋਣ ਨਹੀਂ ਲੜੀ। ਦੂਜੀ ਗੱਲ ਇਹ ਜੀ ਕਿ 12 ਜਿਹੜੇ ਉਹ ਹੋ ਗਏ ਜਿਨ੍ਹਾਂ ਨੇ ਚੋਣ ਲੜੀ ਨਹੀਂ ਗੀ ਤੇ ਤਾਂ ਵੀ ਮੰਤਰੀ ਆ, ਤੇ 2 ਜਣੇ ਉਹ ਆ ਜਿਨ੍ਹਾਂ ਨੇ ਚੋਣ ਲੜੀ ਪਰ ਉਹ ਹਾਰ ਗਏ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਮੰਤਰੀ ਮਹਿਕਮਾ ਦਿੱਤਾ ਗਿਆ, ਉਹਨਾਂ ਨੂੰ ਕੈਬਨਿਟ ਦੇ ਵਿੱਚ ਲੈ ਲਿਆ ਗਿਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਵਿਭਾਗਾਂ ਦੀ ਵੰਡ ਹੋ ਗਈ ਆ। ਵਿਭਾਗਾਂ ਦੀ ਜਿਹੜੀ ਵੰਡ ਹੋਈ ਉਹ ਮੈਂ ਤੁਹਾਨੂੰ ਛੋਟਾ ਜਿਹਾ ਵੇਰਵਾ ਦੱਸ ਦਿੰਦਾ, ਨਹੀਂ ਤਾਂ ਸਮਾਂ ਲੱਗ ਜਾਣਾ ਜੇਕਰ ਸਾਰਿਆਂ ਦਾ ਵੇਰਵਾ ਸਾਂਝਾ ਕਰੂੰਗਾ। ਅਮਿਤ ਸ਼ਾਹ ਨੂੰ ਇੱਕ ਵਾਰ ਫੇਰ ਗ੍ਰਹਿ ਮਹਿਕਮਾ ਮਿਲ ਗਿਆ, ਰਾਜਨਾਥ ਸਿੰਘ ਨੂੰ ਰੱਖਿਆ ਮਹਿਕਮਾ ਮਿਲ ਗਿਆ, ਨਿਤਿਨ ਗਡਕਰੀ ਨੂੰ ਇੱਕ ਵਾਰ ਫਿਰ ਸੜਕੀ ਮਹਿਕਮਾ ਮਿਲ ਗਿਆ, ਸੜਕੀ ਆਵਾਜਾਈ ਮਹਿਕਮਾ ਮਿਲ ਗਿਆ ਹਾਈਵੇ ਵਾਲਾ, ਜੇਪੀ ਨੱਡਾ ਨੂੰ ਸਿਹਤ ਪਰਿਵਾਰ ਕਲਿਆਣ ਰਸਾਇਣ ਇਹ ਮਹਿਕਮਾ ਮਿਲਿਆ, ਸ਼ਿਵਰਾਜ ਸਿੰਘ ਚੌਹਾਨ ਨੂੰ ਖੇਤੀਬਾੜੀ ਮਹਿਕਮਾ ਮਿਲਿਆ, ਖੇਤੀਬਾੜੀ ਕਿਸਾਨ ਕਲਿਆਣ ਤੇ ਪੇਂਡੂ ਵਿਕਾਸ, ਨਿਰਮਲਾ ਸੀਤਾਰਮਨ ਨੂੰ ਵਿੱਤ ਮਹਿਕਮਾ ਮਿਲਿਆ, ਐਸ ਜੈਸ਼ੰਕਰ ਨੂੰ ਇੱਕ ਵਾਰ ਫਿਰ ਵਿਦੇਸ਼ ਮਹਿਕਮਾ ਮਿਲਿਆ, ਮਨੋਹਰ ਲਾਲ ਖੱਟੜ ਜਿਹੜੇ ਕਿ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਆ, ਐਤਕੀ ਐਮਪੀ ਬਣੇ ਆ, ਇਹਨਾਂ ਨੂੰ ਸ਼ਹਿਰੀ ਮਾਮਲੇ ਤੇ ਊਰਜਾ ਮਹਿਕਮਾ ਮਿਲਿਆ, ਐਚ.ਡੀ. ਕੁਮਾਰ ਸਵਾਮੀ ਨੂੰ ਭਾਰੀ ਉਦਯੋਗ ਤੇ ਇਸਪਾਤ ਮਹਿਕਮਾ ਮਿਲਿਆ, ਪੀਯੂਸ਼ ਗੋਇਲ ਨੂੰ ਕਮਰਸ ਤੇ ਇੰਡਸਟਰੀ ਮਿਲਿਆ। ਹੁਣ ਵੱਡੀ ਗੱਲ ਹੈ ਜੀ ਧਰਮਿੰਦਰ ਪ੍ਰਧਾਨ। ਧਰਮਿੰਦਰ ਪ੍ਰਧਾਨ ਨੂੰ ਕਿਸੇ ਵੇਲੇ ਪੈਟਰੋਲੀਅਮ ਵਿਭਾਗ ਵੀ ਮਿਲਿਆ ਸੀ, ਪਰ ਐਤਕੀ ਉਹਨਾਂ ਨੂੰ ਸਿੱਖਿਆ ਮਹਿਕਮਾ ਮਿਲਿਆ। ਜੀਤਨ ਰਾਮ ਮਾਂਝੀ ਨੂੰ ਪਤਾ ਲੱਗਾ ਕਿ ਇੱਥੇ ਜਿਹੜਾ ਮਹਿਕਮਾ ਮਿਲਿਆ ਉਹ ਸੂਖਮ ਤੇ ਲਘੂ ਉਦਯੋਗਾਂ ਵਾਲਾ ਮਹਿਕਮਾ ਮਿਲ ਗਿਆ ਇਹਨਾਂ ਨੂੰ। ਸੋ ਕਹਿਣ ਦਾ ਭਾਵ ਇਹ ਜੀ ਕਿ ਜਿਹੜੇ ਐਤਕੀ ਮਹਿਕਮੇ ਮਿਲੇ ਆ ਉਹ ਮਹਿਕਮੇ ਜਿਹੜੇ ਉਹ ਬੜੇ ਮਹੱਤਵਪੂਰਨ ਆ। ਸੌਰੀ, ਮੈਂ ਜੀਤਨ ਰਾਮ ਮਾਂਝੀ ਦੀ ਜਿਹੜੀ ਗੱਲ ਕਰ ਰਿਹਾ ਸੀਗਾ, ਲਘੂ ਤੇ ਮੱਧ ਉਦਯੋਗ ਇਹਨਾਂ ਨੂੰ ਮਹਿਕਮਾ ਮਿਲਿਆ। ਲਲਨ ਸਿੰਘ ਨੂੰ ਪੰਚਾਇਤੀ ਰਾਜ, ਪਸ਼ੂ ਪਾਲਣ ਤੇ ਡੇਅਰੀ ਮਹਿਕਮਾ, ਸਰਬਾਨੰਦ ਸੋਨੋਵਾਲ ਨੂੰ ਸ਼ਿਪਿੰਗ ਤੇ ਜਲ ਮਾਰਗ ਮਿਲਿਆ, ਰਾਮ ਮੋਹਨ ਨਾਇਡੂ ਨੂੰ ਜਿਹੜਾ ਸ਼ਹਿਰੀ ਹਵਾਬਾਜ਼ੀ ਮਹਿਕਮਾ ਮਿਲ ਗਿਆ। ਸੋ ਇਸ ਗਿਰੀਰਾਜ ਸਿੰਘ ਨੂੰ ਕੱਪੜਾ ਮਹਿਕਮਾ ਮਿਲ ਗਿਆ, ਜੋਤੀ ਰਾਓ ਦਿੱਤਿਆ ਸਿੰਧੀਆ ਨੂੰ ਸੰਚਾਰ ਮਹਿਕਮਾ ਮਿਲ ਗਿਆ। ਸੋ ਇਸੇ ਤਰੀਕੇ ਦੇ ਨਾਲ ਬਾਕੀ ਵੱਖ-ਵੱਖ ਲੋਕਾਂ ਨੂੰ ਵੱਖੋ ਵੱਖਰੇ ਮਹਿਕਮੇ ਮਿਲੇ ਆ। ਤੇ ਜਿਹੜਾ Ravneet Bittu ਆ, Ravneet Bittu ਨੂੰ ਕੇਂਦਰੀ ਰਾਜ ਮੰਤਰੀ ਦਾ ਰੁਤਬਾ ਜਿਹੜਾ ਮਿਲਿਆ, ਉਹਦੇ ਵਿੱਚ ਉਹਨੂੰ ਰੇਲ ਵਿਭਾਗ, ਤੇ ਦੂਜਾ ਉਹਦੇ ਕੋਲੇ ਹੈਗਾ ਜੀ ਫੂਡ ਪ੍ਰੋਸੈਸਿੰਗ ਵਿਭਾਗ। ਕੇਂਦਰੀ ਰਾਜ ਮੰਤਰੀ ਕੀ ਹੁੰਦਾ, ਮੈਂ ਹੁਣ ਤੁਹਾਨੂੰ ਉਹ ਦੱਸਦਾ। ਕੇਂਦਰੀ ਰਾਜ ਮੰਤਰੀ ਉਹ ਹੁੰਦਾ ਜਿਹਨੇ ਕਦੇ ਵੀ ਪ੍ਰਧਾਨ ਮੰਤਰੀ ਦੇ ਨਾਲ ਜਿਹੜੀ ਕੈਬਨਿਟ ਮੀਟਿੰਗ ਹੁੰਦੀ ਆ, ਉਹਦੇ ਵਿੱਚ ਕੇਂਦਰੀ ਰਾਜ ਮੰਤਰੀਆਂ ਨੇ ਆਪ ਨਹੀਂ ਸ਼ਾਮਲ ਹੋਣਾ ਹੁੰਦਾ। ਇਹਨਾਂ ਨੂੰ ਮੁੱਖ ਕੈਬਨਿਟ ਮੰਤਰੀ ਦੇ ਸਹਿਯੋਗ ਵਾਸਤੇ ਰੱਖਿਆ ਹੁੰਦਾ। ਜਿਵੇਂ ਕਿ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਵੀ ਚਿਰਾਗ ਪਾਸਵਾਨ ਦੇ ਕੋਲੇ ਇੱਕ ਮਹਿਕਮਾ, ਉਹ ਜਿਹੜਾ ਮਹਿਕਮਾ ਉਹਦੇ ਲਈ ਸਹਿਯੋਗੀ ਦੇ ਤੌਰ ਦੇ ਉੱਤੇ ਇਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੂਬਾਈ ਤੌਰ ਦੇ ਉੱਤੇ। ਸੋ ਇਹ ਆਪਣੇ ਉਸ ਕੈਬਨਿਟ ਮੰਤਰੀ ਨੂੰ ਰਿਪੋਰਟ ਕਰਦੇ ਆ। ਇਹ ਸਿੱਧੇ ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੁੰਦੇ। ਮੁੱਖ ਮੀਟਿੰਗਾਂ ਉਹ ਕੈਬਨਿਟ ਮੰਤਰੀ ਕਰਦੇ ਆ, ਇਹ ਉਹਨਾਂ ਦੇ ਹੇਠਲੇ ਲੈਵਲ ਦੇ ਮੰਤਰੀ ਹੁੰਦੇ ਆ। ਸੋ ਕੁੱਲ ਮਿਲਾ ਕੇ ਕਹਿਣ ਦਾ ਭਾਵ ਇਹ ਆ ਵੀ ਐਤਕੀ ਦੀ ਕੈਬਨਿਟ ਆ ਜਿਹੜੀ, ਉਹ ਸਭ ਤੋਂ ਵੱਡੀ ਕੈਬਨਿਟ ਆ। ਪ੍ਰਧਾਨ ਮੰਤਰੀ ਮੋਦੀ ਨੇ ਪਿਛਲੀ ਵਾਰ ਵੀ ਛੋਟੀ ਕੈਬਨਿਟ ਸੀ, ਉਸ ਤੋਂ ਬਾਅਦ ਵੀ ਪਿਛਲੀ ਸੀਗੀ, ਪਹਿਲੀ ਟਰਮ ਵਾਲੀ ਛੋਟੀ ਸੀ, ਪਰ ਐਤਕੀ ਕਿਉਂਕਿ ਸਹਿਯੋਗੀ ਹੈ ਜਿਹੜੇ, ਉਹਨਾਂ ਨੂੰ ਵੀ ਐਡਜਸਟ ਕਰਨਾ ਸੀ, ਇਸ ਕਰਕੇ ਇਹ ਐਡਜਸਟ ਕਰਨ ਦੇ ਚੱਕਰ ਦੇ ਵਿੱਚ ਐਤਕੀ ਬਹੁਤ ਵੱਡੀ ਇਹ ਕੈਬਨਿਟ ਬਣੀ ਆ। ਸੋ ਭਵਿੱਖ ਦੇ ਵਿੱਚ ਵੇਖਦੇ ਜੀ ਕੀ ਬਣਦਾ। ਪਰ ਮੈਂ ਹੁਣੇ ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਜਿਹੜੀ ਹੈਗੀ ਆ ਏਕਨਾਥ ਸ਼ਿੰਦੇ ਗਰੁੱਪ ਵਾਲੀ ਸ਼ਿਵ ਸੈਨਾ, ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ। ਉਹ ਕਹਿੰਦੇ ਜੀ ਸਾਡੇ 7 ਲੋਕ ਸਭਾ ਦੇ ਮੈਂਬਰ ਆ, ਸਾਡੇ 7 ਲੋਕ ਸਭਾ ਮੈਂਬਰ ਹੋਣ ਦੇ ਬਾਵਜੂਦ ਤੇ ਸਿਰਫ ਸਾਡਾ ਇੱਕ ਕੈਬਨਿਟ ਦੇ ਵਿੱਚ ਮੰਤਰੀ ਲਿਆ। ਉਹ ਵੀ ਕੀ ਲਿਆ, ਉਹਨਾਂ ਨੂੰ ਮੁੱਖ ਕੈਬਨਿਟ ਮੰਤਰੀ ਨਹੀਂ ਬਣਾਇਆ, ਉਹਨੂੰ ਲਿਆ ਗਿਆ ਜੀ ਰਾਜ ਮੰਤਰੀ ਆਜ਼ਾਦ ਸੁਤੰਤਰ ਵਿਭਾਗ, ਕਿਉਂਕਿ ਉਹਨਾਂ ਨੇ ਸਿੱਧੀ ਪ੍ਰਧਾਨ ਮੰਤਰੀ ਨੂੰ ਰਿਪੋਰਟ ਕਰਨੀ ਹੁੰਦੀ ਹੈ, ਪਰ ਉਹ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੁੰਦੇ। ਇਹ ਤਿੰਨ ਤਰ੍ਹਾਂ ਦੇ ਹੁੰਦੇ ਆ, ਮੁੱਖ ਕੈਬਨਿਟ ਮੰਤਰੀ, ਕੈਬਨਿਟ ਮੰਤਰੀ ਆਜ਼ਾਦ ਸੁਤੰਤਰ ਜਿਹਨੂੰ ਕਹਿੰਦੇ ਆ, ਤੇ ਫਿਰ ਕੇਂਦਰੀ ਰਾਜ ਮੰਤਰੀ। ਉਹ ਕਰਦੇ ਹੈਗੇ ਜੀ ਜਿਹੜੇ ਉਹ ਕਰਦੇ ਤਾਂ ਹੈਗੇ ਸਿੱਧੇ ਪ੍ਰਧਾਨ ਮੰਤਰੀ ਨੂੰ ਰਿਪੋਰਟ, ਪਰ ਉਹ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲੈਂਦੇਗੇ। ਪਰ ਇਹ ਹੈ ਜੀ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਵੀ ਜੇ ਤਾਂ ਜੀਤਨ ਰਾਮ ਮਾਂਝੀ ਆ, ਉਹ ਇਕੱਲਾ ਹੀ ਜਿੱਤਿਆ ਆਪਣੀ ਪਾਰਟੀ ਦੇ ਵੱਲੋਂ, ਤੇ ਭਾਈ ਤੁਸੀਂ ਉਹਨੂੰ ਕੈਬਨਿਟ ਦੇ ਵਿੱਚ ਲੈ ਲਿਆ ਮੁੱਖ ਤੌਰ ਦੇ ਉੱਤੇ। ਚਿਰਾਗ ਪਾਸਵਾਨ ਨੂੰ ਕਿੰਨਾ ਵਧੀਆ ਵੱਡੇ ਮਹਿਕਮੇ ਦਿੱਤੇ ਆ, ਪਰ ਸਾਨੂੰ ਕਿਉਂ ਨਹੀਂ? ਉਹਨਾਂ ਨੇ ਕਿਹਾ ਜੀ ਕਿ ਸਾਡੇ 7 ਮੈਂਬਰਾਂ ਦੀ ਕੋਈ ਵਜੂਦ ਹੈ ਨਹੀਂਗਾ। ਸੋ ਉਹਨਾਂ ਨੇ ਆਪਣਾ ਇਤਰਾਜ਼ ਜ਼ਾਹਰ ਕੀਤਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਰਵਨੀਤ ਸਿੰਘ ਬਿੱਟੂ ਹੋਰੀ ਤਾਂ ਬਹੁਤ ਖੁਸ਼ ਨੇ, ਉਹ ਕਹਿੰਦੇ ਕਿ ਮੇਰਾ ਸੁਪਨਾ ਪੂਰਾ ਹੋਇਆ ਤੇ ਹੁਣ Punjab ਦੇ ਵਿੱਚ ਵੀ ਅਸੀਂ ਬੀਜੇਪੀ ਦੀ ਸਰਕਾਰ ਬਣਾਵਾਂਗੇ।
ਹਾਂ ਬਿਲਕੁਲ ਜੀ, ਉਹ ਕਹਿੰਦੇ ਆ ਜੀ ਕਿ ਅਸੀਂ Punjab ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਵਾਂਗੇ। ਉਹ ਕਹਿੰਦੇ ਜੀ ਕਿ ਦੇਖੋ ਮੇਰਾ ਸੁਪਨਾ ਸੀ ਕਿ ਮੈਂ ਇਸ ਥਾਂ ਦੇ ਉੱਤੇ ਪਹੁੰਚਾਂ ਤੇ ਮੈਨੂੰ ਇਸ ਥਾਂ ਦੇ ਉੱਤੇ ਬੀਜੇਪੀ ਨੇ ਤੇ ਨਰਿੰਦਰ ਮੋਦੀ ਹੋਰਾਂ ਨੇ ਪਹੁੰਚਾਤਾ। ਤੁਸੀਂ ਦੇਖੋ ਵੀ ਜਦੋਂ ਪਿਛਲੀ ਵਾਰੀ ਆਏ ਸੀਗੇ ਅਮਿਤ ਸ਼ਾਹ ਹੋਰੀ ਇਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਲੁਧਿਆਣੇ ਦੇ ਵਿੱਚ, ਤੇ ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਰਵਨੀਤ ਬਿੱਟੂ ਨੂੰ ਮੈਂਬਰ ਪਾਰਲੀਮੈਂਟ ਬਣਾਓ, ਮੈਂ ਉਹਨੂੰ ਵੱਡਾ ਬੰਦਾ ਬਣਾ ਦੂੰਗਾ। ਤੇ ਪਰ ਹੁਣ ਪਤਾ ਲੱਗਾ ਜੀ ਕਿ ਉਹ ਵੱਡਾ ਬੰਦਾ ਬਣਾਉਣ ਬਾਰੇ ਦਿਲੋਂ ਸੋਚੀ ਬੈਠੇ ਸੀਗੇ। ਕਈ ਵਾਰੀ ਇਉਂ ਲੱਗਦਾ ਹੁੰਦਾ ਵੀ ਰਾਜਨੀਤਿਕ ਲੋਕ ਆ ਜਿਹੜੇ ਸਿਰਫ ਤੇ ਸਿਰਫ ਤਾੜੀਆਂ ਮਰਾਉਣ ਦੇ ਲਈ ਤੇ ਵੋਟਾਂ ਇਹਨਾਂ ਨੂੰ ਪਾ ਦੇਣ ਤੇ ਇਸ ਕਰਕੇ ਗੱਲ ਕਹਿੰਦੇ ਆ, ਪਰ ਉਹਨਾਂ ਨੇ ਮਨ ਦੇ ਵਿੱਚ ਸੋਚੀ ਹੋਈ ਸੀ ਇਹ ਗੱਲ। ਸੋ ਉਹਨਾਂ ਨੇ ਭਾਈ ਆਪਦੇ ਵੱਲੋਂ ਉਹਨੂੰ ਵੱਡਾ ਬੰਦਾ ਬਣਾਤਾ। ਹੁਣ ਵੱਡਾ ਬੰਦਾ Punjab ਦੇ ਲਈ ਕੀ ਕੰਮ ਕਰਦਾ ਹੈ ਸਮਾਂ ਦੱਸੂਗਾ। ਪਰ ਰਵਨੀਤ ਬਿੱਟੂ ਹੋਰੀ ਇਸ ਵੇਲੇ ਚਾਅ ਦੇ ਵਿੱਚ ਆ, ਖੁਸ਼ੀ ਦੇ ਵਿੱਚ ਆ। ਉਹ ਕਹਿੰਦੇ ਦੇਖਿਓ ਜੀ ਕਿ Punjab ਦੇ ਵਿੱਚ ਬੀਜੇਪੀ ਦੀ ਹੀ ਸਰਕਾਰ ਬਣੇਗੀ। ਆਉਂਦੇ ਸਮੇਂ ਦੇ ਵਿੱਚ Punjab ਦੇ ਵਿੱਚ ਸਿਰਫ ਤੇ ਸਿਰਫ ਬੀਜੇਪੀ ਦੀ ਸਰਕਾਰ ਬਣਨੀ ਆ, ਹੋਰ ਕਿਸੇ ਦੀ ਸਰਕਾਰ ਨਹੀਂ ਬਣਨੀ। 2027 ਦੇ ਵਿੱਚ ਸਰਕਾਰ ਸਾਡੀ ਬਣੂਗੀ। ਤਾਂ ਉਹ ਤਾਂ ਇਹ ਵੀ ਗੱਲ ਕਹਿੰਦੇ ਕਿ ਮੁੱਖ ਮੰਤਰੀ ਬਣਨਾ ਮੇਰੀ ਕਿਸਮਤ ਦੇ ਵਿੱਚ ਲਿਖਿਆ। ਮਤਲਬ ਇਹ ਹੈ ਜੀ ਕਿ ਉਹ ਮੁੱਖ ਮੰਤਰੀ ਬਣਨ ਦੀ ਫੀਲਿੰਗ ਹੁਣ ਲੈ ਰਹੇ ਆ। ਹੁਣ ਅਗਲਾ ਸਵਾਲ ਇਹ ਆ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਹਾਰੇ ਹੋਏ Ravneet Bittu ਨੂੰ ਮੰਤਰੀ ਬਣਾਇਆ ਗਿਆ, ਕੇਂਦਰ ਦੇ ਵਿੱਚ ਲਿਆ ਗਿਆ? ਉਹਦਾ ਕਾਰਨ ਹੈ ਕਿ ਬੀਜੇਪੀ ਆ ਜਿਹੜੀ, ਇੱਕ ਤਾਂ ਉਹ ਚਾਹੁੰਦੀ ਆ ਕਿ ਭਾਈ ਸਾਨੂੰ ਸਿੱਖ ਚਿਹਰਾ ਮਿਲਿਆ ਰਹੇ, ਤੇ 2027 ਦੀਆਂ ਤਿਆਰੀਆਂ ਦੇ ਵਿੱਚ ਇਹ ਸਿੱਖ ਚਿਹਰਾ ਜਿਹੜਾ ਇਹਦੇ ਬਿਨਾਂ ਸਾਡਾ ਬੇੜਾ ਬੰਨਾ ਨਹੀਂ ਲੱਗਣਾ। ਦੂਜੀ ਗੱਲ ਇਹ ਆ ਕਿ ਲੁਧਿਆਣੇ ਦੇ ਵਿੱਚ ਇੰਨੇ ਤਿੱਖੇ ਮੁਕਾਬਲੇ ਦੇ ਵਿੱਚ 5 ਵਿਧਾਨ ਸਭਾ ਹਲਕਿਆਂ ਦੇ ਵਿੱਚ Ravneet Bittu ਅੱਗੇ ਰਿਹਾ, ਕਿਉਂਕਿ ਹਾਰਿਆ ਤਾਂ 20-21 ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਹੀ ਆ ਨਾ। ਸੋ ਇਸ ਕਰਕੇ ਉਹਨਾਂ ਨੂੰ ਲੱਗਦਾ ਜੀ ਕਿ ਜੇਕਰ ਅੱਜ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ, ਜੇਕਰ ਫੇਰ ਵੀ ਸਾਨੂੰ ਇੰਨੀ ਵੋਟ ਪੈ ਸਕਦੀ ਆ, ਤੇ ਜੇ ਕਿਤੇ ਆਉਂਦੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਦੇ ਦਿੱਤਾ ਗਿਆ ਤੇ ਫੇਰ ਵੇਖਿਓ ਕੀ ਬਣਦਾ। ਇੱਕ ਗੱਲ ਮੈਂ ਬੜੀ ਨਿਰਪੱਖ ਕਹਿਣਾ ਵੀ ਇਹ ਗੱਲ ਸੱਚੀ ਆ ਕਿ ਬੀਜੇਪੀ ਨੇ Punjab ਦੇ ਵਿੱਚ ਪੈਰ ਪੱਕੇ ਕਰ ਲਏ ਆ। ਆਪਾਂ ਐਵੇਂ ਕਹਿੰਦੇ ਆ ਵੀ ਭਾਈ ਨਹੀਂ ਨਹੀਂ ਹੁੰਦਾ ਹੀ ਨਹੀਂ ਤੇ ਪਿੰਡਾਂ ਦੇ ਵਿੱਚ ਤਾਂ ਲੋਕ ਵੜਨ ਹੀ ਨਹੀਂ ਦਿੰਦੇ, ਪਰ Punjab ਦਾ ਕੋਈ ਪਿੰਡ ਐਸਾ ਹੈ ਹੀ ਨਹੀਂ ਜਿੱਥੋਂ ਬੀਜੇਪੀ ਨੂੰ ਵੋਟ ਨਹੀਂ ਪਈ, ਭਾਵੇਂ 100 ਪਈਆਂ, ਭਾਵੇਂ 50 ਪਈਆਂ, ਭਾਵੇਂ 250 ਪਈਆਂ, ਭਾਵੇਂ 70 ਪਈਆਂ, ਪਰ ਬੀਜੇਪੀ ਨੇ Punjab ਦੇ ਪਿੰਡਾਂ ਦੇ ਵਿੱਚ ਪੈਰ ਧਰ ਲਿਆ। ਜੇ ਅੱਜ ਮੰਨ ਲਓ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਤਾਂ 24 ਤੋਂ ਵੱਧ ਥਾਵਾਂ ਦੇ ਉੱਤੇ ਬੀਜੇਪੀ ਪਹਿਲੇ ਨੰਬਰ ਦੇ ਉੱਤੇ ਆ, ਮਤਲਬ 24 ਸੀਟਾਂ ਜਿੱਤ ਕੇ ਲੈ ਗਈ ਸੀ, ਇਹਦਾ ਮਤਲਬ ਇਹ ਹੋਇਆ। ਸੋ ਇਹ ਦੇਖੋ ਜੀ ਕਿ ਬੀਜੇਪੀ ਨੂੰ ਇਸ ਗੱਲ ਦੀ ਆਸ ਬੱਝ ਰਹੀ ਆ ਕਿ Punjab ਦੇ ਵਿੱਚ ਅਸੀਂ ਮੁਕਾਬਲਾ ਸਭ ਦਾ ਕਰ ਸਕਦੇ ਹਾਂ। ਤੁਸੀਂ ਦੇਖੋ ਵੀ ਜਿਹੜੀ ਇਸ ਵੇਲੇ ਤੀਜੇ ਨੰਬਰ ਦੇ ਉੱਤੇ ਪਾਰਟੀ ਆਈ ਆ, 18 ਪੁਆਇੰਟ ਕੁਝ ਫੀਸਦੀ ਵੋਟਾਂ ਬੀਜੇਪੀ ਨੂੰ ਪਈਆਂ। ਉਹ ਇਸੇ ਗੱਲ ਕਰਕੇ ਆਸ ਕਰਦੇ ਆ ਵੀ ਜੇਕਰ ਸਾਡਾ ਵਿਰੋਧ ਭਵਿੱਖ ਦੇ ਵਿੱਚ ਹੋਣਾ ਬੰਦ ਹੋ ਗਿਆ ਤੇ ਤੁਸੀਂ ਦੇਖਿਓ ਕਹਿੰਦੇ ਜੀ ਅਸੀਂ ਕਮਾਲ ਕਰ ਦਿਆਂਗੇ। ਹੁਣ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਬੀਜੇਪੀ ਨੂੰ ਇਸ ਗੱਲ ਦੀ ਆਸ ਬੱਝੀ ਹੈ ਕਿ Punjab ਦੇ ਵਿੱਚ ਵੀ ਸਰਕਾਰ ਬਣਾ ਸਕਦੇ ਆ ਆਉਂਦੇ ਸਮੇਂ 'ਚ।
ਜੀ ਖਹਿਰਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਕੰਗਣਾ ਰਣੌਤ ਦੀ। ਕਹਿੰਦੇ ਥੱਪੜ ਮਾਮਲੇ ਦੇ ਵਿੱਚ SIT ਦਾ ਗਠਨ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, SIT ਦਾ ਗਠਨ ਕੀਤਾ ਗਿਆ। ਇਹ 3 ਮੈਂਬਰੀ SIT ਹੈ। ਵੈਸੇ ਤਾਂ ਜਿਹੜੀ SIT ਜਿੱਥੇ ਬਣ ਜੇ ਉੱਥੇ ਕੰਮ ਤਾਂ ਲੇਟ ਲਤੀਫੀ ਵਾਲਾ ਹੀ ਹੁੰਦਾ, ਕਿਉਂਕਿ SIT ਦਾ ਮਤਲਬ ਤਾਂ ਅੱਜ ਕੱਲ੍ਹ ਜਾਣਦੇ ਵੀ ਲੇਟ ਹੀ ਕਰੋ ਕੰਮ। ਤੁਸੀਂ ਬੇਅਦਬੀ ਦੇ ਮਾਮਲੇ ਤੇ SIT ਬਣੀ, ਗੋਲੀ ਕਾਂਡ ਤੇ SIT ਬਣੀ, ਹੋਰ ਬੜੇ ਮਾਮਲਿਆਂ ਤੇ। ਪਰ ਮੈਨੂੰ ਲੱਗਦਾ ਜੀ ਕਿ ਇਸ ਮਾਮਲੇ ਦੇ ਉੱਤੇ ਉੱਤਰ ਸ਼ਾਇਦ ਛੇਤੀ ਵੀ ਦੇਣਾ ਪਵੇ, ਕਿਉਂਕਿ ਇਹ ਕੰਗਣਾ ਰਣੌਤ ਜਿਹੜੀ ਕਿ ਲੋਕਾਂ ਦੀ ਚੁਣੀ ਹੋਈ ਨੁਮਾਇੰਦਾ ਤੇ ਉਹਦੇ ਨਾਲ ਸੰਬੰਧਿਤ ਗੱਲ ਹੈਗੀ ਆ। ਪਰ ਇਸ ਮਾਮਲੇ ਦੇ ਉੱਤੇ ਮੋਹਾਲੀ ਦੀ ਪੁਲਿਸ ਦੇ ਵੱਲੋਂ, ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ 3 ਮੈਂਬਰੀ SIT ਬਣਾਈ ਗਈ ਆ। ਇਹ ਜਿਹੜੀ SIT ਆ, ਇਹ ਕਰੂਗੀ ਜੀ ਪੜਤਾਲ ਜਾ ਕੇ CCTV ਕੈਮਰਿਆਂ ਦੀ ਫੁਟੇਜ ਦੀ, ਕਿਉਂਕਿ ਜਿੱਥੇ ਉਹਦੇ ਤੇ ਥੱਪੜ ਵੱਜਿਆ ਉਹਦੇ ਤੇ ਉਹ ਉਸ ਥਾਂ ਦੇ ਉੱਤੇ ਜਾ ਕੇ ਤੇ CCTV ਕੈਮਰਿਆਂ ਦੀ ਪੜਤਾਲ ਕਰਨਗੇ। ਉਸ ਤੋਂ ਬਾਅਦ ਪਤਾ ਇਹ ਲੱਗਾ ਕਿ ਇਹਨਾਂ ਦੇ ਵੱਲੋਂ ਜਾ ਕੇ ਤੇ ਲੋਕਾਂ ਦੇ ਕੋਲੋਂ ਬਿਆਨ ਵੀ ਕਲਮਬੱਧ ਕੀਤੇ ਜਾਣਗੇ, ਬਿਆਨ ਦਰਜ ਕੀਤੇ ਜਾਣਗੇ। ਤੇ ਜਾਂ ਤਾਂ ਹੁਣ ਉਦੋਂ ਪਤਾ ਲੱਗੂਗਾ ਵੀ ਜਦੋਂ SIT ਦੇ ਵੇਰਵੇ ਸਾਹਮਣੇ ਆ ਗਏ, ਜਾਂ ਫਿਰ ਉਦੋਂ ਪਤਾ ਲੱਗੂਗਾ ਵੀ ਜਦੋਂ ਕੁੜੀ ਹੈ ਜਿਹੜੀ ਉਹ ਤਾਂ ਆਈ ਬਾਹਰ ਕੁਲਵਿੰਦਰ ਕੌਰ, ਤੇ ਫਿਰ ਉਹ ਸਾਰਾ ਕੁਝ ਜਾਣਕਾਰੀ ਮਿਲੂਗੀ। ਸੋ ਵੇਹਨੇ ਕੀ ਬਣਦਾ। ਪਰ ਇਹ ਹੈ ਜੀ ਕਿ ਫਿਲਹਾਲ ਜਿਹੜੀ ਉਹ SIT ਬਣਾਈ ਗਈ ਹੈ, SIT ਦੇ ਵੱਲੋਂ ਹੁਣ ਆਪਣਾ ਕੰਮ ਕੀਤਾ ਜਾਊਗਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਭਗਵੰਤ ਮਾਨ ਮੁੱਖ ਮੰਤਰੀ Punjab, ਉਹਨਾਂ ਦੀ ਗੱਲ ਕਰਦੇ ਹਾਂ ਜੀ, ਉਹ ਕਹਿੰਦੇ ਵੀ ਸਾਡਾ ਪ੍ਰਦਰਸ਼ਨ ਪਿਛਲੀ ਵਾਰ ਨਾਲੋਂ ਸੁਧਰਿਆ ਬਹੁਤ ਜ਼ਿਆਦਾ।
ਦੇਖੋ, ਸਾਰੇ ਹੀ ਕਹਿੰਦੇ ਜੀ ਸਾਡਾ ਪ੍ਰਦਰਸ਼ਨ ਬਹੁਤ ਵਧੀਆ। ਜੇ ਅੱਜ ਬੀਜੇਪੀ ਨੂੰ ਕਹਿੰਦੇ ਤੁਹਾਨੂੰ Punjab ਦੇ ਵਿੱਚ ਸੀਟ ਕੋਈ ਨਹੀਂ ਮਿਲੀ, ਉਹ ਕਹਿੰਦੇ ਲੈ ਸੀਟ ਸੂਟ ਦੀ ਗੱਲ ਛੱਡੋ, ਕਹਿੰਦੇ ਵੋਟਾਂ ਤਾਂ ਸਾਡੀਆਂ 18% ਤੋਂ ਉੱਤੇ ਆ ਨਾ। ਤੇ ਜੇ ਆਪਾਂ ਅਕਾਲੀ ਦਲ ਨੂੰ ਕਹਿੰਦੇ ਆ, ਉਹ ਕਹਿੰਦੇ ਲੈ ਬਾਕੀ ਗੱਲਾਂ ਛੱਡੋ, ਸਾਡੀ ਇੱਕ ਸੀਟ ਤਾਂ ਪੱਕੀ ਹੋ ਗਈ ਨਾ, ਅਸੀਂ ਇੱਕ ਸੀਟ ਕਿੰਨੇ ਜ਼ਬਰਦਸਤ ਤਰੀਕੇ ਨਾਲ ਹਾਸਲ ਕੀਤੀ ਆ। ਤੇ ਆਹ ਹੀ ਵੇਰਵੇ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਗਾ। ਇੱਕ ਦੂਜੇ ਨੂੰ ਪਿੱਛੇ ਛੱਡਣ ਦੇ ਲਈ ਤੇ ਇਹੋ ਜਿਹੀਆਂ ਗੱਲਾਂ ਦੀ ਵਰਤੋਂ ਕੀਤੀ ਜਾਂਦੀ ਵੀ ਭਾਈ ਤੁਸੀਂ ਆਹ ਦੇਖੋ, ਉਹ ਗੱਲ ਛੱਡੋ। ਸੋ ਲੰਘੇ ਕੱਲ ਭਗਵੰਤ ਮਾਨ ਹੋਰੀ ਸੋਹਾਣਾ ਸਾਹਿਬ ਗੁਰਦੁਆਰਾ ਦੇ ਵਿੱਚ ਪਰਿਵਾਰ ਸਮੇਤ, ਘਰਵਾਲੀ ਸਮੇਤ ਮੱਥਾ ਟੇਕਣ ਗਏ ਸੀਗੇ। ਉੱਥੇ ਪੱਤਰਕਾਰਾਂ ਨੇ ਸਵਾਲ ਕੀਤਾ, ਉਹ ਕਹਿੰਦੇ ਵੀ ਦੇਖੋ ਗੱਲ ਇਹ ਆ ਵੀ ਸਾਡਾ ਪ੍ਰਦਰਸ਼ਨ 2019 ਦੇ ਮੁਕਾਬਲਤਨ ਸੁਧਰਿਆ, ਉਦੋਂ ਸਾਨੂੰ ਇੱਕ ਸੀਟ ਮਿਲੀ ਸੀ, ਹੁਣ ਸਾਨੂੰ 3 ਸੀਟਾਂ ਮਿਲੀਆਂ, ਜਿਸ ਤਰ੍ਹਾਂ ਤਰੱਕੀ ਕੀਤੀ ਅਸੀਂ ਕੁਝ ਗਵਾਇਆ ਥੋੜ੍ਹੀ ਆ। ਉਹਨਾਂ ਨੇ ਇਹ ਗੱਲ ਕਹੀ ਆ। ਦੂਜੀ ਗੱਲ ਉਹਨਾਂ ਨੇ ਮਹੱਤਵਪੂਰਨ ਇਹ ਕਹੀ ਆ, ਉਹ ਕਹਿੰਦੇ ਦੇਖੋ ਸਮੇਂ ਦੇ ਨਾਲ ਬਹੁਤ ਕੁਝ ਬਦਲਦਾ। ਤੇ ਕੰਗਣਾ ਰਣੌਤ ਦਾ ਮਸਲਾ ਜਿਹੜਾ, ਉਹ ਕਹਿੰਦੇ ਜੀ ਕਿ ਹੈ ਤਾਂ ਗਲਤ, ਜਿਹੜੀ ਚਪੇੜ ਮਾਰਨੀ ਕਿਸੇ ਦੇ ਉਹ ਬਿਲਕੁਲ ਗਲਤ ਗੱਲ ਆ, ਪਰ ਉਹ ਕਹਿੰਦੇ ਵੀ ਕੰਗਣਾ ਰਣੌਤ ਨੇ ਵੀ ਤਾਂ ਬਹੁਤ ਵਾਰ ਬੜਾ ਕੁਝ ਬੋਲਿਆ, ਕੁਝ ਨਾ ਕੁਝ ਉਹ ਕਹਿੰਦੀ ਰਹਿੰਦੀ ਆ, ਕਦੇ ਕਿਸੇ ਨੂੰ ਕੁਝ ਕਹਿਤਾ, ਕਦੇ ਕਿਸੇ ਨੂੰ ਕੁਝ ਕਹਿਤਾ। ਉਹਨੂੰ ਵੀ ਉਹ ਕਹਿੰਦੇ ਜੀ ਜਨਤਾ ਦੀ ਚੁਣੀ ਹੋਈ ਹੁਣ ਨੁਮਾਇੰਦਾ, ਤੇ ਉਹਨੂੰ ਵੀ ਤੋਲ ਕੇ ਬੋਲਣਾ ਚਾਹੀਦਾ। ਤੇ Punjab ਅੱਤਵਾਦੀ ਨਹੀਂ ਆ, Punjab ਨੂੰ ਕਦੇ ਅੱਤਵਾਦੀ ਕਹਿ ਦਿੰਦੇ ਆ, ਕਦੇ ਕੁਝ ਕਹਿ ਦਿੰਦੇ ਆ। Punjab ਤਾਂ ਦੇਸ਼ ਵਾਸਤੇ ਅੰਨ ਪੈਦਾ ਕਰਨ ਵਾਲਾ, ਤੇ Punjab ਨੂੰ ਅੱਤਵਾਦੀ ਕਹਿ ਕਹਿ ਕੇ ਚਿੜਾਇਆ ਨਾ ਜਾਵੇ। Punjab ਦੇ ਵਿੱਚ ਅੱਤਵਾਦ ਹੈ ਨਹੀਂ ਕਿਤੇ, Punjab ਦੇ ਵਿੱਚ ਐਸਾ ਕੁਝ ਵੀ ਨਹੀਂ ਜਿਹੋ ਜਿਹੀ ਅਸੀਂ ਪੇਸ਼ਕਾਰੀ ਕਰ ਦਿੰਦੇ ਆ। ਸੋ ਉਹਨਾਂ ਨੇ ਕੱਲ ਇਹ ਗੱਲਾਂ ਕਹੀਆਂ ਜੀ।
ਜੀ ਟਹਿਣਾ ਸਾਹਿਬ, ਆਪਾਂ ਕੱਲ ਵੀ ਖਬਰਾਂ ਦੇ ਵਿੱਚ ਸਾਂਝ ਪਾਈ ਸੀ ਕਿ ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਹੈ ਜਿਹਨੇ ਆਪਣੀ ਹੀ ਸਰਕਾਰ ਦੇ ਪੋਤੜੇ ਫਰੋਲੇ ਨੇ, ਪਰ ਹੁਣ ਇਹ ਵਿਧਾਇਕ ਸਾਹਿਬ ਕਹਿੰਦੇ ਇੱਕਦਮ ਪਲਟੀ ਮਾਰ ਗਏ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਵਿਧਾਇਕ ਸਾਹਿਬ ਆ ਜਿਹੜਾ ਉਹ ਬਿਲਕੁਲ ਪਲਟੀ ਮਾਰ ਗਿਆ, ਤੇ ਮੈਂ ਹੈਰਾਨ ਹੋਇਆ ਇਸ ਗੱਲ ਦੇ ਉੱਤੇ ਕਿ ਭਾਈ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ ਤੇ ਕੀ ਕੁਝ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ। ਕਿਉਂਕਿ ਜਿਹੜੀ ਜਾਣਕਾਰੀ ਆਈ ਆ, ਪਹਿਲਾਂ ਤਾਂ ਅਜੇ ਗੁਪਤਾ ਜਿਹੜੇ ਕਿ amritsar ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਉਹਨਾਂ ਨੇ ਮੰਚ ਦੇ ਉੱਤੇ ਖੜ ਕੇ ਇਹ ਗੱਲਾਂ ਕਹੀਆਂ ਸੀ ਕਿ ਸਾਡੀ ਸਰਕਾਰ ਦੇ ਵਿੱਚ ਵੀ ਭ੍ਰਿਸ਼ਟਾਚਾਰ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਡੀ ਸਰਕਾਰ ਦੇ ਵਿੱਚ ਵੀ ਨਸ਼ਾ ਬਹੁਤ ਆ, ਨਸ਼ਾ ਮੁੱਕਿਆ ਕਿੱਥੇ ਆ। ਮਾਈਕ ਦੇ ਮੂਹਰੇ ਖੜ ਕੇ ਕੁਲਦੀਪ ਸਿੰਘ ਧਾਲੀਵਾਲ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਗੱਲਾਂ ਕਹੀਆਂ ਸੀ ਕਿ ਭਾਈ ਮੇਰਾ ਇੱਕ ਦੋਸਤ ਆ ਜਿਹੜਾ, ਤੇ ਉਹਨੇ ਕੰਮ ਕਰਾਉਣਾ ਸੀ ਕੋਈ, ਤੇ ਅਧਿਕਾਰੀ ਨੇ ਲੱਖ ਰੁਪਈਆ ਮੰਗਿਆ, ਤੇ ਜਦੋਂ ਮੈਂ ਫੋਨ ਕਰਵਾਇਆ ਇੱਕ MLA ਤੋਂ ਤਾਂ ਫਿਰ ਰਿਸ਼ਵਤ 5 ਲੱਖ ਰੁਪਈਆ ਹੋ ਗਈ। ਸੋ ਉਹਨਾਂ ਨੇ ਆਪਦੀ ਸਰਕਾਰ ਦੀ ਖੂਬ ਮਿੱਟੀ ਪੱਟੀ ਵੀ ਭਾਈ, ਤੇ ਲੋਕ ਇਹ ਗੱਲ ਕਹਿਣ ਲੱਗ ਪਏ ਵੀ amritsar ਦੇ ਵਿੱਚ ਦੋ ਵਿਧਾਇਕ ਆ ਜਿਹੜੇ ਬਾਗੀ ਹੋ ਗਏ ਆ। ਕੁੰਵਰ ਵਿਜੇ ਪ੍ਰਤਾਪ ਹੋਰੀ ਤਾਂ ਲਗਾਤਾਰ ਆਪਣੀ ਸਰਕਾਰ ਨੂੰ ਘੇਰਾ ਪਾਉਂਦੇ ਹੀ ਆ, ਆਹ ਲਓ ਜੀ ਇੱਕ ਹੋਰ ਸ਼ਖਸੀਅਤ ਨੇ ਘੇਰਾ ਪਾ ਲਿਆ। ਪਰ ਹੁਣ ਜਾਣਕਾਰੀ ਇਹ ਪ੍ਰਾਪਤ ਹੋਈ ਆ ਕਿ ਭਾਈ ਨਹੀਂ, ਉਹਨਾਂ ਨੇ ਮੋੜ ਕੱਟ ਲਿਆ ਤੇ ਉਹਨਾਂ ਨੇ ਮੋੜ ਕੱਟ ਕੇ ਇਹ ਗੱਲ ਕਹਿਤੀ ਆ। ਉਹ ਕਹਿੰਦੇ ਜੀ ਕਿ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ, ਮੈਂ ਕੋਈ ਆਪਣੀ ਸਰਕਾਰ ਦੇ ਖਿਲਾਫ ਨਹੀਂ ਬੋਲਿਆ, ਮੈਂ ਆਪਣੀ ਸਰਕਾਰ ਨੂੰ ਕੋਈ ਮਾੜਾ ਚੰਗਾ ਨਹੀਂ ਕਿਹਾ, ਮੈਂ ਤਾਂ ਸਿਰਫ ਤੇ ਸਿਰਫ ਸਿਸਟਮ ਦੇ ਉੱਤੇ ਗੱਲ ਕਰ ਰਿਹਾ ਸੀ। ਮੇਰੀ ਸਰਕਾਰ ਤਾਂ ਉਹ ਕਹਿੰਦੇ ਚੰਗੀ ਬਹੁਤ ਆ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬਹੁਤ ਸੋਹਣੇ ਕੰਮ ਕੀਤੇ ਆ, Punjab ਦੇ ਵਿੱਚ ਤਰੱਕੀ ਬਹੁਤ ਹੋ ਰਹੀ ਆ। ਉਹ ਕਹਿੰਦੇ ਜੀ ਮੈਂ ਤਾਂ ਇਹ ਗੱਲ ਕਹਿਣਾ ਸੀ ਕਿ ਪਿਛਲੀਆਂ ਸਰਕਾਰਾਂ ਨੇ ਕਿੰਨਾ ਮਾੜਾ ਕੁਝ ਕੀਤਾ। ਸੋ ਮਤਲਬ ਇਹ ਹੈ ਕਿ ਜਨਾਬ ਫਿਰ ਗਏ ਆ, ਜਨਾਬ ਬਦਲ ਗਏ ਆ, ਤੇ ਇੰਨੀ ਛੇਤੀ ਬਦਲਣਾ ਤਾਂ ਨਹੀਂ ਚਾਹੀਦਾ, ਪਰ ਜਨਾਬ ਕਾਫੀ ਬਦਲ ਗਏ ਆ। ਤੇ ਪਤਾ ਲੱਗਾ ਜੀ ਕਹਿੰਦੇ ਵੀ ਭਗਵੰਤ ਮਾਨ ਨੇ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਫੋਨ ਕੀਤਾ, ਉਹਨਾਂ ਨੂੰ ਸ਼ਾਂਤ ਕੀਤਾ, ਉਹਨਾਂ ਨੂੰ ਇਹ ਗੱਲ ਕਹੀ ਆ ਕਿ ਭਾਈ ਤੁਸੀਂ ਬੇਫਿਕਰ ਰਹੋ, ਤੁਹਾਡੇ ਨਾਲ ਆ, ਤੁਹਾਡੇ ਸਾਰੇ ਮਸਲੇ ਹੱਲ ਕੀਤੇ ਜਾਣਗੇ। ਤੇ ਜਾਂ ਫਿਰ ਕੋਈ ਹੋਰ ਗੱਲ ਹੋਣੀ ਆ ਜਿਹਦੇ ਕਰਕੇ ਉਹਨਾਂ ਨੂੰ ਆਪਣੇ ਵਿਚਾਰ ਇਵੇਂ ਬਦਲਣੇ ਪਏ ਆ। ਪਰ ਧੰਨ ਆ ਤਾਂ ਜੀ ਇਹ ਲੋਕ, ਰਾਜਨੀਤਿਕ ਲੋਕ ਕਿਸੇ ਵੀ ਪਾਰਟੀ ਦੇ ਹੋਣ, ਜਿਹੜੇ ਕਿ ਆਪਦੀ ਕਹੀ ਹੋਈ ਗੱਲ, ਉਹ ਗੱਲ ਜਿਹੜੀ ਕਿ ਲੋਕਾਂ ਦੇ ਕੋਲੇ ਸਬੂਤ ਦੇ ਤੌਰ ਦੇ ਉੱਤੇ ਵੀਡੀਓ ਦੇ ਰੂਪ ਦੇ ਵਿੱਚ, ਉਹਨੂੰ ਵੀ ਕਰੀ ਜਾਣਗੇ ਜੀ ਮੇਰੇ ਬਿਆਨ ਨੂੰ ਤੋੜ ਮਰੋੜ ਘਰੋੜ ਝਰੋੜ ਕੇ ਪੇਸ਼ ਕੀਤਾ ਗਿਆ, ਜਦ ਕਿ ਹਕੀਕਤ ਕੁਝ ਹੋਰ ਹੁੰਦੀ ਹੈ।
ਬਿਲਕੁਲ ਸਹੀ ਟਹਿਣਾ ਸਾਹਿਬ। ਪਰ ਖੈਰ ਉਧਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵੇਲੇ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ, ਕਹਿੰਦੇ ਲੋਕਾਂ ਦੀਆਂ ਨਾਰਾਜ਼ਗੀਆਂ ਦੂਰ ਕਰਨ ਦੇ ਵਿੱਚ ਲੱਗੀ ਹੋਈ ਹੈ ਇਸ ਵੇਲੇ।
ਹਾਂ ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਜੇਕਰ ਲੋਕਾਂ ਦੀਆਂ ਨਾਰਾਜ਼ਗੀਆਂ ਦੂਰ ਨਾ ਕਰੂਗੀ ਤੇ ਫਿਰ ਭਾਈ ਇਹਨਾਂ ਦਾ ਹੋਰ ਨੁਕਸਾਨ ਹੋਊਗਾ ਭਵਿੱਖ ਦੇ ਵਿੱਚ, ਕਿਉਂਕਿ jalandhar ਵਾਲੀ ਚੋਣ ਦਾ ਐਲਾਨ ਤਾਂ ਹੋ ਗਿਆ, ਤੇ jalandhar ਵਾਲੀ ਚੋਣ ਦਾ ਜੇ ਐਲਾਨ ਹੋ ਗਿਆ ਤੇ ਬਾਕੀ ਥਾਵਾਂ ਦੇ ਉੱਤੇ ਵੀ ਚਾਰ ਜਿਹੜੀਆਂ ਸੀਟਾਂ ਖਾਲੀ ਹੋਈਆਂ ਤੇ ਉੱਥੇ ਵੀ ਤਾਂ ਚੋਣਾਂ ਦਾ ਐਲਾਨ ਹੋਣਾ ਹੀ ਆ। ਸੋ ਆਮ ਆਦਮੀ ਪਾਰਟੀ ਦੇ ਵੱਲੋਂ, Punjab ਦੇ ਮੁੱਖ ਮੰਤਰੀ ਦੇ ਵੱਲੋਂ, Punjab ਦੇ ਬਾਕੀ ਜਿਹੜੇ ਹੈਗੇ ਨੇ ਉਹ ਨੇਤਾਵਾਂ ਦੇ ਵੱਲੋਂ ਤੇ Punjab ਦੇ ਵਿਧਾਇਕਾਂ ਦੇ ਬਾਰੇ ਅਧਿਕਾਰੀਆਂ ਨੂੰ ਕਹਿ ਦਿੱਤਾ ਗਿਆ ਜੀ ਕਿ ਤੁਸੀਂ ਇਹਨਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰੋ। ਪਤਾ ਲੱਗਾ ਵੀ ਜਿਹੜੀ ਹੁਣ ਦਿੱਲੀ ਤੋਂ ਟੀਮ ਆ ਕੇ ਜਾਂ Punjab ਦੀ ਟੀਮ ਨੇ ਜਿਹੜੀ ਮੀਟਿੰਗ ਕੀਤੀ ਆ ਵੱਖ-ਵੱਖ ਜਿਹੜੇ ਹਲਕਿਆਂ ਦੇ ਵਿਧਾਇਕਾਂ ਨਾਲ, ਵੱਖ-ਵੱਖ ਮਹਿਕਮਿਆਂ ਦੇ ਮੰਤਰੀਆਂ ਦੇ ਨਾਲ, ਵੀ ਆਪਾਂ ਹਾਰੇ ਕਿਉਂ ਆ, ਹਾਰ ਦੇ ਕਾਰਨਾਂ ਦੀ ਪੜਤਾਲ ਕਰਨ ਦੇ ਲਈ ਉਹਨਾਂ ਨੇ ਦੋ ਟੁੱਕ ਇਹ ਗੱਲ ਕਹੀ ਆ ਵੀ ਭਾਈ ਸਾਨੂੰ ਤਾਂ ਕੋਈ ਪੁੱਛਦਾ ਨੀ ਗਾ, ਸਾਨੂੰ ਤਾਂ ਇੱਥੇ ਕੋਈ ਬੇਰਾਂ ਵੱਟੇ ਨਹੀਂ ਸਿਆਣਦਾ। ਉਹ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿਸੇ ਕਰੀਏ ਤਾਂ ਕੀ ਕਰੀਏ, ਸਾਨੂੰ ਤਾਂ ਕੋਈ ਇੱਥੇ ਕੋਈ ਕੰਮ ਕਰਕੇ ਨਹੀਂ ਰਾਜ਼ੀ। ਅੱਜ ਵੀ ਥਾਣਿਆਂ ਦੇ ਵਿੱਚ, ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਆ ਜਿਹੜੇ ਉਹ ਸਿਰਫ ਤੇ ਸਿਰਫ ਅਕਾਲੀਆਂ ਤੇ ਕਾਂਗਰਸੀਆਂ ਦੇ ਹੁੰਦੇ ਆ, ਸਾਨੂੰ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ। ਕਹਿੰਦੇ ਵੀ ਹੁਣ ਭਗਵੰਤ ਮਾਨ ਹੋਰਾਂ ਦੇ ਵੱਲੋਂ ਅਧਿਕਾਰੀਆਂ ਨੂੰ ਤਾੜਨਾ ਕੀਤੀ ਗਈ ਹੈ ਕਿ ਵਿਧਾਇਕਾਂ ਦੇ ਕੰਮ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਜਾਣ। ਤੇ ਦੂਜੀ ਗੱਲ ਉਹਨਾਂ ਨੇ ਕਹੀ ਹੈ ਕਿ ਅਸੀਂ Punjab ਦੇ ਪਿੰਡਾਂ ਦੇ ਵਿੱਚ ਜਾ ਕੇ, ਖੇਤਰਾਂ ਦੇ ਵਿੱਚ, ਵੱਖ-ਵੱਖ ਖੇਤਰਾਂ 'ਚ ਜਾ ਕੇ ਹਫ਼ਤੇ ਦੇ ਵਿੱਚ ਇੱਕ ਵਾਰ ਖੁਦ ਨਿੱਜੀ ਤੌਰ ਦੇ ਉੱਤੇ ਲੋਕ ਮਿਲਣੀ ਕਰਿਆ ਕਰਾਂਗੇ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਗੱਲ ਕਰੀਏ Amritpal Singh ਹੋਰਾਂ ਦੀ, ਕਹਿੰਦੇ ਸਹੁੰ ਚੁੱਕਣ ਦੇ ਲਈ ਰਿਹਾਈ ਵਾਸਤੇ ਸਰਕਾਰ ਨੂੰ ਚਿੱਠੀ ਲਿਖਣਗੇ Amritpal Singh.
ਹਾਂ ਬਿਲਕੁਲ ਜੀ, ਚਲੋ ਇਹ ਉਹਨਾਂ ਦਾ ਅਧਿਕਾਰ ਆ, ਉਹਨਾਂ ਦਾ ਹੱਕ ਬਣਦਾ ਜੀ ਕਿ ਉਹ ਚਿੱਠੀ ਲਿਖਣ, ਉਹ ਚਿੱਠੀ ਲਿਖਣ ਦਾ ਅਧਿਕਾਰ ਰੱਖਦੇ ਆ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਉਹ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਕਦੋਂ ਰਿਹਾਈ ਮਿਲਦੀ ਆ ਇਹ ਤਾਂ ਸਮਾਂ ਦੱਸੂਗਾ, ਪਰ ਉਹਨਾਂ ਨੇ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਨੂੰ ਤੇ ਇਹ ਪਤਾ ਲੱਗਾ ਜੀ ਕਿ ਜਿਹੜੇ ਅਦਾਲਤ ਦੇ ਵਿੱਚ ਆਪਣੇ ਵਕੀਲਾਂ ਦੇ ਰਾਹੀਂ ਚਿੱਠੀ ਲਿਖਣੀ ਆ ਤੇ ਉਹ ਸਹੁੰ ਚੁੱਕਣ ਦੇ ਲਈ ਰਿਹਾਈ ਦੀ ਮੰਗ ਕਰਨਗੇ। ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਗੱਲ ਆ ਕਿ ਉਹ ਇੱਕ ਦਿਨ ਦੇ ਲਈ ਬਾਹਰ ਆਉਣ ਤੇ ਉਹ ਆਪਦੀ ਸਹੁੰ ਚੁੱਕਣ। ਹਾਂ, ਉਹਨਾਂ ਨੂੰ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਫਿਰ ਅੰਦਰ ਜਾਣਾ ਪਊਗਾ, ਕਿਉਂਕਿ ਜਿੰਨੀ ਦੇਰ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਦੀ ਜਾਂ ਜਿੰਨੀ ਦੇਰ ਤੱਕ ਉਹਨਾਂ ਨੂੰ ਰਿਹਾਈ ਨਹੀਂ ਹੁੰਦੀ, ਉਨੀ ਦੇਰ ਤੱਕ ਉਹਨਾਂ ਨੂੰ ਅੰਦਰ ਰਹਿਣਾ ਪਊਗਾ। ਸੋ ਵੇਖਦੇ ਹਾਂ ਭਾਈ ਕੀ ਬਣਦਾ ਤੇ ਉਹ ਕਦੋਂ ਤੱਕ ਬਾਹਰ ਆਉਂਦੇ ਆ। ਪਰ ਮੈਨੂੰ ਲੱਗਦਾ ਵੀ ਛੇਤੀ ਹੀ ਇੱਕ ਦੋ ਦਿਨਾਂ ਵਾਸਤੇ ਉਹਨਾਂ ਨੂੰ ਬਾਹਰ ਆਉਣ ਦਾ ਮੌਕਾ ਮਿਲ ਸਕਦਾ। ਉਹ ਬਾਹਰ ਆ ਕੇ ਤੇ ਆਪਦੀ ਦਿੱਲੀ ਜਾ ਕੇ ਤੇ ਸਹੁੰ ਚੁੱਕਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਅੰਦਰ ਜਾਣਾ ਪਊਗਾ। ਸੋ ਉਹਨਾਂ ਦੇ ਪ੍ਰਸ਼ੰਸਕ ਜਿਹੜੇ ਸ਼ੁਭ ਚਿੰਤਕ ਜਿਹੜੇ ਸਮਰਥਕ ਆ, ਉਹ ਇਹ ਗੱਲ ਕਹਿੰਦੇ ਆ ਕਿ ਭਾਈ ਪੱਕੇ ਤੌਰ ਤੇ ਰਿਹਾਈ ਮਿਲਣੀ ਚਾਹੀਦੀ ਆ ਤਾਂ ਜੋ ਉਹ ਹਲਕੇ ਦੇ ਕੰਮਾਂ ਦੇ ਵਿੱਚ ਵਿਚਰ ਸਕਣ। ਤੇ ਉਧਰ ਜਿਹੜੇ ਕਾਨੂੰਨ ਆ ਉਹ ਇਹ ਗੱਲ ਕਹਿੰਦਾ ਵੀ ਭਾਈ ਅਸੀਂ ਇੱਦਾਂ ਤਾਂ ਰਿਹਾਈ ਦੀ ਗੱਲ ਕਰ ਨਹੀਂ ਸਕਦੇ, ਜਿੰਨੀ ਦੇਰ ਤੱਕ ਕਾਨੂੰਨੀ ਪ੍ਰਕਿਰਿਆ ਚੱਲਦੀ ਆ ਇਹ ਇਵੇਂ ਹੀ ਰਹੂਗਾ। ਸੋ ਵੇਖਦੇ ਆ ਵੀ ਭਾਈ Punjab ਦੀ ਰਾਜਨੀਤੀ ਕਿਹੜਾ ਮੋੜ ਕੱਟਦੀ ਆ। ਪਰ Punjab ਦੇ ਵਿੱਚ ਜਿੱਤੇ ਹੋਏ ਐਤਕੀ ਦੋ ਆਜ਼ਾਦ ਵਿਧਾਇਕਾਂ ਨੇ ਤੇ ਕਈ ਤਰ੍ਹਾਂ ਦੇ ਰਾਜਨੀਤਿਕ ਮੋੜ ਕਟਾਏ ਆ, ਕਈ ਸਿਆਸੀ ਪਾਰਟੀਆਂ ਨੂੰ ਫਿਕਰਾਂ ਦੇ ਵਿੱਚ ਵੀ ਪਾਇਆ ਵੀ ਭਵਿੱਖ ਦੇ ਵਿੱਚ Punjab ਦੀ ਰਾਜਨੀਤੀ ਦੀ ਰੂਪਰੇਖਾ ਕੀ ਹੋਊਗੀ। ਹੁਣ ਵੱਡੇ ਵੱਡੇ ਸਿਆਸੀ ਮਾਹਰ ਆ ਜਿਹੜੇ ਉਹ ਇਸ ਗੱਲ ਨੂੰ ਸੋਚਦੇ ਰਹਿੰਦੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੀ ਕਿਸਾਨੀ ਦੀ ਗੱਲ ਵੀ ਕਰੀਏ ਜੀ, ਕਹਿੰਦੇ ਨਰਮੇ ਨੂੰ ਅਲਵਿਦਾ ਕਹਿਣ ਲੱਗ ਪਏ ਨੇ Punjab ਦੇ ਕਿਸਾਨ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ Punjab ਦੇ ਕਿਸਾਨ ਆ ਉਹ ਨਰਮੇ ਨੂੰ ਅਲਵਿਦਾ ਕਹਿਣ ਲੱਗ ਪਏ, ਇਹਦੇ ਪਿੱਛੇ ਵੱਡਾ ਕਾਰਨ ਇਹ ਆ ਕਿ Punjab ਦੇ ਵਿੱਚ ਗੁਲਾਬੀ ਸੁੰਡੀ ਕਰਕੇ, ਚਿੱਟੀ ਮੱਖੀ ਦੇ ਕਰਕੇ ਹਾਲਾਤ ਬੜੇ ਬਦਤਰ ਹੋਏ ਆ। ਪਿਛਲੀ ਵਾਰ 3.25 ਲੱਖ ਹੈਕਟੇਅਰ ਤੋਂ ਵੱਧ ਨਰਮਾ ਬੀਜਿਆ ਗਿਆ ਸੀ, ਐਤਕੀ ਮੇਰਾ ਖਿਆਲ 90-95 ਹਜ਼ਾਰ ਹੈਕਟੇਅਰ ਹੀ ਬੀਜਿਆ ਗਿਆ। ਕਿਸਾਨ ਇਹ ਗੱਲ ਕਹਿੰਦੇ ਬੀਜ ਮਾੜਾ ਮਿਲਦਾ, ਸਪਰੇਆਂ ਮਾੜੀਆਂ ਮਿਲਦੀਆਂ, ਚਿੱਟੀ ਮੱਖੀ ਤੇ ਗੁਲਾਬੀ ਸੁੰਡੀ ਦੇ ਕਰਕੇ ਬੁਰਾ ਹਾਲ ਹੋਇਆ ਪਿਆ। ਉਹ ਕਹਿੰਦੇ ਵੀ ਫਿਰ ਅਸੀਂ ਕਰੀਏ ਤਾਂ ਕੀ ਕਰੀਏ। ਸੋ ਜਿਵੇਂ Punjab ਦੇ ਮਾਲਵਾ ਪੱਟੀ ਦੇ ਕਿਸਾਨ ਆ ਜਿਹੜੇ ਉਹ ਲਗਾਤਾਰ ਨਰਮੇ ਤੋਂ ਕਪਾਹ ਤੋਂ ਦੂਰ ਹੋਈ ਜਾਂਦੇ ਆ, ਉਸੇ ਤਰੀਕੇ ਨਾਲ ਹਰਿਆਣੇ ਤੇ ਰਾਜਸਥਾਨ 'ਚ ਵੀ ਖਬਰਾਂ ਮਿਲਦੀਆਂ ਵੀ ਉਧਰਲੇ ਕਿਸਾਨ ਵੀ ਲਗਾਤਾਰ ਨਰਮੇ ਤੋਂ ਕਪਾਹ ਤੋਂ ਲਗਾਤਾਰ ਦੂਰੀ ਬਣਾ ਕੇ ਤੇ ਭਾਈ ਆਪਦਾ ਹੋਰ ਫਸਲਾਂ ਦੇ ਵੱਲ ਧਿਆਨ ਕੇਂਦਰਿਤ ਕਰਦੇ ਆ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।